ਮਿੰਟਾਂ ਸਕਿੰਟਾਂ ਵਿੱਚ ਬਣਨ ਵਾਲਾ ਪੱਤਾ ਗੋਭੀ amlet ਇਸ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਹੋ। ਬਹੁਤ ਹੀ ਜਲਦੀ ਬਣਦਾ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ। ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਜੇ ਕਦੇ ਬਹੁਤ ਜ਼ਿਆਦਾ ਭੁੱਖ ਲੱਗੀ, ਮਿੰਟਾਂ ਸਕਿੰਟਾਂ ਵਿੱਚ ਬਣਨ ਵਾਲੀ ਡਿਸ਼ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਬਹੁਤ ਜ਼ਿਆਦਾ ਭੁੱਖ ਲੱਗਦੀ ਹੈ ਕਿ ਸਮਝ ਨਹੀਂ ਲੱਗਦਾ ਕਿ ਇੰਨਾ ਛੇਤੀ ਅਸੀਂ ਕੀ ਬਣਾਈਏ ਤੇ ਇੰਨੀ ਛੇਤੀ ਬਣ ਕੇ ਕੀ ਤਿਆਰ ਹੋ ਸਕਦਾ ਹੈ। ਅੱਜ ਆਪਾਂ ਜਿਹੜੀ ਡਿਸ਼ ਬਣਾਉਣੀ ਹੈ, ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਬਣ ਕੇ ਇਹ ਤਿਆਰ ਹੋ ਜਾਂਦੀ ਹੈ ਤੇ ਬੱਚਿਆਂ ਨੂੰ ਬਹੁਤ ਹੀ ਪਸੰਦ ਆਉਂਦੀ ਹੈ। ਇਹਦੇ ਵਿੱਚ ਆਪਾਂ ਵੈਜੀਟੇਬਲ ਵੀ ਪਾਵਾਂਗੇ, ਵੈਜ ਵੀ ਪਾਵਾਂਗੇ। ਦੋਹਾਂ ਚੀਜ਼ਾਂ ਦਾ ਅੱਜ ਸੰਗਮ ਕਰਕੇ ਇੱਕ ਆਪਾਂ ਡਿਸ਼ ਬਣਾ ਕੇ ਤਿਆਰ ਕਰਾਂਗੇ। ਇਸ ਦੇ ਲਈ ਅਸੀਂ ਲਈ ਆ ਪੱਤਾ ਗੋਭੀ। ਪੱਤਾ ਗੋਭੀ ਆਪਾਂ ਸਾਰਾ ਫੁੱਲ ਨਹੀਂ ਪਾਵਾਂਗੇ, ਅੱਧਾ ਹੀ ਫੁੱਲ ਪਾਵਾਂਗੇ। ਜੇ ਤੁਸੀਂ ਜ਼ਿਆਦਾ ਬਣਾਉਣਾ ਤਾਂ ਤੁਸੀਂ ਜ਼ਿਆਦਾ ਗੋਭੀ ਲੈ ਸਕਦੇ ਹੋ। ਅੱਧਾ ਫੁੱਲ ਲੈ ਕੇ ਇਹਨੂੰ ਇਸ ਤਰ੍ਹਾਂ ਕੱਟ ਲੈਣਾ। ਜੇ ਬਿਲਕੁਲ ਬਰੀਕ ਵੀ ਕੱਟ ਸਕਦੇ ਹੋ, ਨਹੀਂ ਇਸ ਤਰ੍ਹਾਂ ਮੋਟਾ ਮੋਟਾ ਕੱਟ ਕੇ ਇਹਨੂੰ ਤੁਸੀਂ ਚੋਪਿੰਗ ਕਰ ਲੈਣੀ ਹੈ ਜਾਂ ਇਹਦਾ ਕੱਦੂਕਸ ਕਰ ਲੈਣਾ, ਉਹ ਤੁਸੀਂ ਆਪਣੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਲੈਣੇ ਹੈ। ਮੈਂ ਇਹਨੂੰ ਚੋਪਿੰਗ ਵਿੱਚ ਥੋੜ੍ਹਾ ਜਿਹਾ ਦਰਦਰਾ ਜਿਹਾ ਕਰ ਲਵਾਂਗੀ ਹੈ। ਚੋਪਰ ਲੈ ਲਿਆ। ਬਹੁਤ ਜ਼ਿਆਦਾ ਇਹਨੂੰ ਤੁਸੀਂ ਪਤਲਾ ਨਹੀਂ ਕਰਨਾ, ਹਲਕਾ ਹਲਕਾ ਜਿਹਾ ਮੋਟਾ ਮੋਟਾ ਹੀ ਰੱਖਣਾ ਹੈ। ਇਹ ਆਪਾਂ ਜਿਹੜਾ amlet ਬਣਾਉਣਾ ਹੈ, ਜੇ ਤੁਸੀਂ ਹੋਰ ਇਹਦੇ ਵਿੱਚ ਹਰੀਆਂ ਸਬਜ਼ੀਆਂ ਪਾਣਾ ਚਾਹੁੰਦੇ ਹੋ ਤਾਂ ਤੁਸੀਂ ਹਰੀਆਂ ਸਬਜ਼ੀਆਂ ਪਾ ਸਕਦੇ ਆ। ਮੈਂ ਸਿਰਫ ਇਹ ਅੱਜ ਪੱਤਾ ਗੋਭੀ ਦਾ amlet ਹੀ ਬਣਾਉਣਾ ਹੈ। ਇੱਕ ਹੁਣ ਵੱਡਾ ਬਰਤਨ ਲੈ ਲੈਣਾ, ਉਹਦੇ ਵਿੱਚ ਨਿਕਾਲ ਲੈਣਾ ਹੈ। ਹੁਣ ਇਹਦੇ ਵਿੱਚ ਪਾਉਂਦੇ ਅਸੀਂ ਤਿੰਨ ਅੰਡੇ। ਆਪਾਂ ਜੇ ਅੱਧਾ ਫੁੱਲ ਲਿਆ ਹੈ ਤਾਂ ਤਿੰਨ ਕੁ ਹੀ ਅੰਡੇ ਪਾਣੇ ਆ, ਜ਼ਿਆਦਾ ਅੰਡੇ ਨਹੀਂ ਪਾਣੇ, ਨਹੀਂ ਤਾਂ ਅੰਡੇ ਦਾ ਫਲੇਵਰ ਜ਼ਿਆਦਾ ਆਊਗਾ। ਪੱਤਾ ਗੋਭੀ ਜਿਹੜੀ ਆਪਾਂ ਪਾਈ ਹੈ ਉਹਦਾ ਫਲੇਵਰ ਘੱਟ ਆਊਗਾ। ਹੁਣ ਇਹਦੇ ਵਿੱਚ ਪਾ ਦਿੰਦੇ ਆ ਥੋੜ੍ਹਾ ਜਿਹਾ ਇੱਕ ਚਮਚਾ ਅਦਰਕ, ਲਸਣ ਤੇ ਮਿਰਚ। ਤੇ ਲਸਣ ਖਾਣਾ ਪਸੰਦ ਨਹੀਂ ਕਰਦੇ ਆ ਤਾਂ ਤੁਸੀਂ ਇਹਦੇ ਵਿੱਚ ਇਕੱਲੀ ਹਰੀ ਮਿਰਚ ਪਾ ਸਕਦੇ ਹੋ।
ਟੇਸਟ ਬਣ ਵਧੀਆ ਬਣਾਉਣ ਦੇ ਲਈ ਇਹਦੇ ਵਿੱਚ ਪਾ ਦਿੰਦੇ ਆ ਥੋੜ੍ਹਾ ਜਿਹਾ ਚਿੱਲੀ ਫਲੈਕਸ ਤੇ ਥੋੜ੍ਹਾ ਜਿਹਾ ਪਾ ਦਿੰਦੇ ਆ ਔਰਗੈਨੋ। ਇਹ ਤੁਸੀਂ ਬਾਅਦ ਵਿੱਚ ਵੀ ਉੱਪਰ ਪਾ ਸਕਦੇ, ਜੇ amlet ਬਣ ਜਾਂਦਾ ਹੈ ਤਾਂ ਬਾਅਦ ਵਿੱਚ ਵੀ ਉੱਪਰ ਦੋਹੇ ਚੀਜ਼ਾਂ ਪਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਵਿੱਚ ਮਿਕਸ ਵੀ ਕਰ ਸਕਦੇ ਹੋ। ਹੁਣ ਪਾ ਦਿੰਦੇ ਇਹਦੇ ਵਿੱਚ ਨਮਕ, ਟੇਸਟ ਦੇ ਮੁਤਾਬਕ ਪਾ ਲੈਣਾ ਹੈ। ਬਸ ਇਹੀ ਦੋ ਤਿੰਨ ਚੀਜ਼ਾਂ ਪਾ ਕੇ ਇਹਨੂੰ ਕਰਦੇ ਅਸੀਂ ਮਿਕਸ। ਜੇ ਤੁਸੀਂ ਹੋਰ ਥੋੜ੍ਹਾ ਜਿਹਾ ਤਿੱਖਾ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਹੋਰ ਇਹਦੇ ਵਿੱਚ ਮਸਾਲੇ ਪਾ ਸਕਦੇ ਹੋ। ਜੇ ਬੱਚਿਆਂ ਵਾਸਤੇ ਬਣਾਉਣਾ ਹੈ, ਬਸ ਤੁਸੀਂ ਇਹੀ ਤਿੰਨ ਚਾਰ ਚੀਜ਼ਾਂ ਪਾਣੀਆਂ, ਇਹਦੇ ਨਾਲ ਹੀ ਵਧੀਆ ਇਹ ਚਟਪਟਾ ਜਿਹਾ ਬਣ ਜਾਂਦਾ ਹੈ। ਥੋੜ੍ਹਾ ਜਿਹਾ ਇੱਕ amlet ਅਲੱਗ ਫਲੇਵਰ ਦਾ ਹੋ ਜਾਂਦਾ। ਜੇ ਇਕੱਲੇ ਅੰਡਿਆਂ ਦਾ amlet ਖਾ ਖਾ ਕੇ ਅੱਕ ਗਏ ਆ, ਤਾਂ ਇਸ ਤਰ੍ਹਾਂ ਪੱਤਾ ਗੋਭੀ ਪਾ ਕੇ ਉਹਦਾ amlet ਬਹੁਤ ਹੀ ਵਧੀਆ ਬਣਦਾ ਹੈ। ਹੁਣ ਪਾ ਦਿੰਦੇ ਇਹਦੇ ਵਿੱਚ ਥੋੜ੍ਹਾ ਜਿਹਾ ਹਰਾ ਧਨੀਆ। ਹਰਾ ਧਨੀਆ ਵੀ ਆਪਾਂ ਕੱਟ ਕੇ ਪਾ ਦਿੰਦੇ ਆ। ਹਰੇ ਧਨੀਆ ਨਾਲ ਤੁਹਾਨੂੰ ਪਤਾ ਹੀ ਹੈ ਫਲੇਵਰ ਹੋਰ ਜ਼ਿਆਦਾ ਵਧੀਆ ਬਣ ਜਾਂਦਾ ਹੈ। ਆਪਾਂ ਇਹਦੇ ਇਹਦੇ ਵਿੱਚ ਆਪਾਂ ਪੱਤਾ ਗੋਭੀ ਦਾ ਅੱਧਾ ਫੁੱਲ ਤਾਂ ਪਾਇਆ ਹੈ, ਜੇ ਤੁਸੀਂ ਪੂਰਾ ਪਾਣਾ ਤਾਂ ਥੋੜ੍ਹਾ ਜਿਹਾ ਇਹਦੇ ਵਿੱਚੋਂ ਰੱਖ ਲੈਣਾ ਹੈ ਕਿ ਅਸੀਂ ਫੇਰ ਦੁਬਾਰਾ ਪੱਤਾ ਗੋਭੀ ਦੁਬਾਰਾ ਹੀ ਇਸਤੇਮਾਲ ਕਰਾਂਗੇ, ਪਾਵਾਂਗੇ ਇਹਦੇ ਵਿੱਚ। ਹੁਣ ਚੱਲਦੇ ਆ ਗੈਸ ਵੱਲ, ਬਣਾਉਂਦੇ ਆ ਪੱਤਾ ਗੋਭੀ amlet. ਗੈਸ ਤੇ ਪੈਨ ਰੱਖ ਲਿਆ। ਇਹਨੂੰ ਤੁਸੀਂ ਤਵੇ ਤੇ ਵੀ ਬਣਾ ਸਕਦੇ ਹੋ, ਪੈਨ ਤੇ ਵੀ ਬਣਾ ਸਕਦੇ ਹੋ। ਬਸ ਬਿਲਕੁਲ ਦੋ ਤੋਂ ਤਿੰਨ ਕੁ ਚਮਚੇ ਇਸ ਦੇ ਵਿੱਚ ਰਿਫਾਈਂਡ ਤੇਲ ਪਾ ਲੈਣਾ ਹੈ ਤੇ ਪੈਨ ਨੂੰ ਐਨ ਕਰ ਲੈਣਾ ਗਰੀਸ, ਚਾਰ ਚੁਫੇਰੇ ਐਨ ਲਗਾ ਲੈਣਾ। ਬਹੁਤਾ ਤੇਲ ਨਹੀਂ, ਇੱਕ ਤਾਂ ਲੱਗਦਾ, ਇੱਕ ਤਾਂ ਮਿੰਟਾਂ ਸਕਿੰਟਾਂ ਵਿੱਚ ਬਣ ਜਾਂਦਾ ਹੈ। ਬੱਚੇ ਸਕੂਲ ਤੋਂ ਆਉਂਦੇ ਆ, ਬਹੁਤ ਹੀ ਕਰਦੇ ਆ, ਭੁੱਖ ਭੁੱਖ ਲੱਗੀ ਵੀ ਹੈ, ਤਾਂ ਤੁਸੀਂ ਇਸ ਤਰ੍ਹਾਂ ਮਿੰਟਾਂ ਸਕਿੰਟਾਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਪੈਨ ਗਰਮ ਹੋ ਗਿਆ, ਹੁਣ ਇਸ ਤੇ ਪਾ ਦਿੰਦੇ ਆਪਾਂ ਮਿਕਸ ਕੀਤਾ ਹੋਇਆ ਸਾਰਾ ਮਟੀਰੀਅਲ। ਇਹਨੂੰ ਐਨ ਚੰਗੀ ਤਰ੍ਹਾਂ ਵਿਛਾ ਲੈਣਾ ਕਿ ਐਨ ਇਕੁਅਲ ਹੋ ਜਾਵਾ ਇਹ। ਗੈਸ ਪੈਨ ਗਰਮ ਕਰਕੇ ਉਸ ਤੋਂ ਬਾਅਦ ਲੋ ਕਰ ਲੈਣਾ ਹੈ ਕਿ ਗੋਭੀ ਦਾ ਵੀ ਕੱਚਾਪਨ, ਕੱਚੇ ਦਾ ਫਲੇਵਰ ਨਾ ਆਵਾ ਤੇ amlet ਵੀ ਸਾਡਾ ਐਨ ਵਧੀਆ ਬਣ ਜਾਵਾ, ਪੱਕ ਜਾਵਾ ਵਿੱਚੋਂ ਵੀ ਤੇ ਥੱਲੋਂ ਵੀ। ਇੱਕ ਸਾਈਡ ਤੋਂ amlet ਬਣ ਗਿਆ ਹੈ ਤੇ ਆਪਾਂ ਦੂਜੀ ਸਾਈਡ ਤੋਂ ਵੀ ਐਨ ਇਹਨੂੰ ਪਕਾ ਲੈਣਾ ਹੈ। ਪਲਟਾਉਣ ਦਾ ਉਹੀ ਤਰੀਕਾ ਹੈ, ਪਲੇਟ ਰੱਖ ਕੇ ਇਸ ਤਰ੍ਹਾਂ ਤੁਸੀਂ ਉੱਪਰ ਪਲੇਟ ਰੱਖ ਕੇ ਇਹਨੂੰ ਪਲਟਾ ਲੈਣਾ, ਤਾਂ ਬਿਲਕੁਲ ਆਸਾਨੀ ਨਾਲ ਇਹ ਪਲਟ ਜਾਂਦਾ ਹੈ।
ਪਕਾਣਾ ਸਿਰਫ ਗੈਸ ਲੋ ਕਰਕੇ ਹੀ ਪਕਾਣਾ, ਨਹੀਂ ਤੁਹਾਨੂੰ ਪਤਾ ਹੈ ਕਿ ਥੋੜ੍ਹਾ ਜਿਹਾ ਮੋਟਾ ਹੋ ਜਾਂਦਾ, ਥੋੜ੍ਹਾ ਜਿਹਾ ਇਹ ਫੁੱਲ ਕੇ ਫਲੱਫੀ ਜ਼ਿਆਦਾ ਹੋ ਜਾਂਦਾ ਹੈ, ਤਾਂ ਵਿੱਚ ਤੇ ਇਹ ਕੱਚਾ ਰਹਿ ਜਾਂਦਾ ਹੈ। ਜੇ ਬਿਲਕੁਲ ਮਿੱਠਾ ਮਿੱਠਾ ਸੇਕ ਲੱਗਾ ਤਾਂ ਵਿੱਚ ਤੋਂ ਵੀ ਐਨ ਚੰਗੀ ਤਰ੍ਹਾਂ ਪੱਕ ਜਾਂਦਾ ਹੈ। ਦੂਸਰੀ ਸਾਈਡ ਤੋਂ ਵੀ ਐਨ ਆਪਾਂ ਚੰਗੀ ਤਰ੍ਹਾਂ ਪਕਾ ਲਿਆ ਹੈ। ਬਣ ਕੇ ਤਿਆਰ ਹੈ ਸਾਡਾ ਮਿੰਟਾਂ ਸਕਿੰਟਾਂ ਵਾਲਾ amlet. ਹੁਣ ਇਹਨੂੰ ਹੋਰ ਥੋੜ੍ਹਾ ਜਿਹਾ ਚਟਪਟਾ ਜਿਹਾ ਬਣਾਉਣ ਦੇ ਲਈ ਕਿਆ ਕਰਾਂਗੇ, ਇਹਦੇ ਪਰ ਲਾਵਾਂਗੇ ਆਪਾਂ ਹਰੀ ਸੌਸ। ਤੁਸੀਂ ਜਿਹੜੀ ਮਰਜ਼ੀ ਸੌਸ ਨਾਲ ਇਹਨੂੰ ਖਾ ਸਕਦੇ ਹੋ। ਜੇ ਤਾਂ ਤੁਸੀਂ ਇਹਦੇ ਰੋਲ ਬਣਾਉਣੇ ਆ ਤਾਂ ਤਾਂ amlet ਥੋੜ੍ਹਾ ਜਿਹਾ ਪਤਲਾ ਬਣਾਉਣਾ ਹੈ। ਜੇ ਤਾਂ ਤੁਸੀਂ ਇਹਦੇ ਪੀਜੇ ਵਾਂਗੂ ਪੀਸ ਕੱਟਣੇ ਆ ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਮੋਟਾ ਬਣਾ ਸਕਦੇ ਹੋ। ਹੁਣ ਇਹਦੇ ਪਰ ਪਾਉਂਦੇ ਆ ਮਿੱਠੀ ਸੌਸ। ਕਿ ਤਿੱਖਾ ਤਾਂ ਆਪਾਂ ਪਹਿਲੇ ਇਹਨੂੰ ਬਣਾ ਲਿਆ, ਹੁਣ ਥੋੜ੍ਹਾ ਜਿਹਾ ਬਣਾਉਂਦੇ ਆ ਖੱਟਾ ਮਿੱਠਾ ਜਿਹਾ ਫਲੇਵਰ ਇਹਦਾ। ਇਸ ਲਈ ਮੈਂ ਸੌਸ ਜਿਹੜੀ ਹੈਗੀ ਹਮੇਸ਼ਾ ਇਮਲੀ ਦੀ ਤੇ ਹਰੀ ਸੌਸ ਬਣਾ ਕੇ ਹੀ ਰੱਖਦੀ ਹੈ। ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਰੱਖ ਸਕਦੇ ਹੋ ਤੇ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ ਫਿਰ। ਹੁਣ ਇਸ ਦੇ ਉੱਪਰ ਤੁਸੀਂ ਇਸ ਤਰ੍ਹਾਂ ਪੱਤਾ ਗੋਭੀ ਵੀ ਦੁਬਾਰਾ ਪਾ ਸਕਦੇ ਹੋ। ਖਾਣ ਲਈ ਤਿਆਰ ਹੈ ਸਾਡਾ ਪੱਤਾ ਗੋਭੀ amlet. ਮਿੰਟਾਂ ਸਕਿੰਟਾਂ ਵਿੱਚ ਬਣ ਜਾਂਦਾ, ਬਹੁਤਾ ਟਾਈਮ ਨਹੀਂ ਲੱਗਦਾ। ਜਾਂ ਜ਼ਿਆਦਾ ਭੁੱਖ ਲੱਗੀ ਹੈ, ਇਸ ਤਰ੍ਹਾਂ ਤੁਸੀਂ ਥੋੜ੍ਹਾ ਜਿਹਾ ਅਲੱਗ ਫਲੇਵਰ ਦਾ amlet ਬਣਾ ਸਕਦੇ ਹੋ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਏ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਹੈ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ H K Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।